ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ। ਹੋਪ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਤਾਂ ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕੀਤੀ ਸੀ ਕਿ ਪੰਜਾਬ ਭਾਰਤ ਤੇ ਪਹਿਲਾ ਹਮਲਾ ਕਰਨ ਵਾਲਾ ਹਮਲਾਵਰ ਕੌਣ ਸੀ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਹੈ ਤਾਂ ਤੁਸੀਂ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਅੱਜ ਆਪਾਂ ਗੱਲ ਕਰਾਂਗੇ ਤੇਰ੍ਹਵੀਂ ਸਦੀ ਤੋਂ ਸੋਲ੍ਹਵੀਂ ਸਦੀ ਤੱਕ ਪੰਜਾਬ ਉੱਤੇ ਰਾਜ ਕਰਨ ਵਾਲੇ ਰਾਜਵੰਸ਼ਾਂ ਦੇ ਬਾਰੇ। ਤਾਂ ਤੇਰ੍ਹਵੀਂ ਸਦੀ ਦੀ ਸ਼ੁਰੂਆਤ ਨੇ ਦਿੱਲੀ ਸਲਤਨਤ ਦਾ ਇੱਕ ਨਵਾਂ ਯੁੱਗ ਵਿਕਸਿਤ ਕੀਤਾ, ਜਿਸ ਦੀ ਸਥਾਪਨਾ ਬਾਰਾਂ ਸੌ ਛੇ ਵਿੱਚ ਗੁਲਾਮ ਰਾਜਵੰਸ਼ ਨਾਲ ਕੀਤੀ ਗਈ ਸੀ ਅਤੇ ਬਾਰਾਂ ਸੌ ਛੱਬੀ ਵਿੱਚ ਲੋਧੀ ਰਾਜਵੰਸ਼ ਦੇ ਨਾਲ ਸਮਾਪਤ ਹੋ ਗਈ। ਇਸ ਕਾਲ ਦੌਰਾਨ ਪੰਜਾਬ ਉੱਤੇ ਪੰਜ ਰਾਜਵੰਸ਼ਾਂ ਨੇ ਰਾਜ ਕੀਤਾ। ਪਹਿਲਾ ਹੈ ਗੁਲਾਮ ਰਾਜਵੰਸ਼, ਦੂਜਾ ਹੈ ਖਿਲਜੀ ਰਾਜਵੰਸ਼, ਤੀਸਰਾ ਹੈ ਤੁਗਲਕ ਰਾਜਵੰਸ਼, ਚੌਥਾ ਸੈਦ ਰਾਜਵੰਸ਼ ਅਤੇ ਪੰਜਵਾਂ ਲੋਧੀ ਰਾਜਵੰਸ਼। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੁਲਾਮ ਰਾਜਵੰਸ਼ ਦੀ। ਗੁਲਾਮ ਰਾਜਵੰਸ਼ ਨੇ ਬਾਰਾਂ ਸੌ ਛੇ ਈਸਵੀ ਤੋਂ ਬਾਰਾਂ ਸੌ ਨੱਬੇ ਈਸਵੀ ਤੱਕ ਦਿੱਲੀ ਉੱਤੇ ਰਾਜ ਕੀਤਾ। ਗੁਲਾਮ ਰਾਜਵੰਸ਼ ਨੂੰ ਮਾਮਲੂਕ ਰਾਜਵੰਸ਼ ਜਾਂ ਯਾਮਿਨੀ ਰਾਜਵੰਸ਼ ਵੀ ਕਿਹਾ ਜਾਂਦਾ ਸੀ। ਗੁਲਾਮ ਰਾਜਵੰਸ਼ ਦੇ ਮਹੱਤਵਪੂਰਨ ਰਾਜੇ ਕੁਤਬਦੀਨ ਐਬਕ, ਇਲਤੁਤਮਿਸ਼, ਰਜ਼ੀਆ, ਬਲਬਨ ਅਤੇ ਕੈਕੂਬਦ ਤੇ ਸ਼ਮਸ਼ੁਦੀਨ ਕਿਊਮਰਸ ਸਨ। ਕੁਤਬਦੀਨ ਐਬਕ, ਜਿਸ ਨੇ ਬਾਰਾਂ ਸੌ ਛੇ ਤੋਂ ਬਾਰਾਂ ਸੌ ਦਸ ਤੱਕ ਰਾਜ ਕੀਤਾ। ਕੁਤਬਦੀਨ ਐਬਕ ਮੁਹੰਮਦ ਗੌਰੀ ਦਾ ਗੁਲਾਮ ਸੀ, ਜਿਸ ਨੇ ਉਸ ਨੂੰ ਆਪਣੀ ਪੰਜਾਬ ਭਾਰਤੀ ਜਾਇਦਾਦ ਦਾ ਗਵਰਨਰ ਬਣਾਇਆ ਸੀ। ਕੁਤਬਦੀਨ ਐਬਕ ਨੇ ਆਪਣਾ ਫੌਜੀ ਹੈੱਡਕੁਆਟਰ ਦਿੱਲੀ ਦੇ ਨੇੜੇ ਇੰਦਰਪ੍ਰਸਥ ਵਿਖੇ ਸਥਾਪਿਤ ਕੀਤਾ। ਬਾਰਾਂ ਸੌ ਛੇ ਵਿੱਚ ਗੌਰੀ ਦੀ ਮੌਤ ਤੋਂ ਬਾਅਦ ਐਬਕ ਨੇ ਆਪਣੀ ਆਜ਼ਾਦੀ ਦਾ ਐਲਾਨ ਕੀਤਾ। ਕੁਤਬਦੀਨ ਐਬਕ ਭਾਰਤ ਦਾ ਪਹਿਲਾ ਸ਼ਾਸਕ ਬਣਿਆ। ਮੁਸਲਮਾਨ ਲੇਖਕਾਂ ਨੇ ਉਸ ਨੂੰ ਐਬਕ, ਲਖਬਖਸ਼ ਅਤੇ ਹਾਤਿਮ ਕਿਹਾ ਹੈ। ਉਸਨੇ ਤੇਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਇੱਕ ਪ੍ਰਸਿੱਧ ਸੂਫੀ ਸੰਤ ਖਵਾਜਾ ਕੁਤਬਦੀਨ ਬਖਤਿਆਰ ਕਾਕੀ ਦੇ ਨਾਮ ਉੱਤੇ ਕੁਤਬ ਮੀਨਾਰ ਦੀ ਉਸਾਰੀ ਵੀ ਸ਼ੁਰੂ ਕੀਤੀ ਸੀ। ਇਸ ਨੂੰ ਬਾਅਦ ਵਿੱਚ ਇਲਤੁਤਮਿਸ਼ ਦੁਆਰਾ ਪੂਰਾ ਕੀਤਾ ਗਿਆ ਅਤੇ ਫਿਰੋਜ਼ ਸ਼ਾਹ ਤੁਗਲਕ ਦੁਆਰਾ ਪੁਨਰ ਨਿਰਮਾਣ ਕੀਤਾ ਗਿਆ। ਬਾਰਾਂ ਸੌ ਦਸ ਵਿੱਚ ਚੌਗਾਨ ਖੇਡਦੇ ਹੋਏ ਐਬਕ ਦੀ ਅਚਾਨਕ ਮੌਤ ਹੋ ਗਈ। ਉਸ ਤੋਂ ਬਾਅਦ ਉਸ ਦਾ ਪੁੱਤਰ ਆਰਾਮ ਸ਼ਾਹ, ਜਿਸ ਨੂੰ ਅੱਠ ਮਹੀਨੇ ਬਾਅਦ ਇਲਤੁਤਮਿਸ਼ ਨੇ ਬਦਲ ਦਿੱਤਾ ਸੀ, ਉਹ ਰਾਜਾ ਬਣਿਆ। ਫਿਰ ਗੱਲ ਕਰਦੇ ਹਾਂ ਇਲਤੁਤਮਿਸ਼ ਦੀ। ਇਲਤੁਤਮਿਸ਼ ਨੇ ਬਾਰਾਂ ਸੌ ਗਿਆਰਾਂ ਤੋਂ ਬਾਰਾਂ ਸੌ ਛੱਤੀ ਤੱਕ ਰਾਜ ਕੀਤਾ। ਇਹ ਇਲਬਾਰੀ ਕਬੀਲੇ ਨਾਲ ਸੰਬੰਧਿਤ ਸੀ ਅਤੇ ਇਸ ਲਈ ਉਸ ਦਾ ਖਾਨਦਾਨ ਦਾ ਨਾਮ ਇਲਬਾਰੀ ਖਾਨਦਾਨ ਰੱਖਿਆ ਗਿਆ। ਉਸ ਦੇ ਸੌਤੇਲੇ ਭਰਾਵਾਂ ਨੇ ਉਸ ਨੂੰ ਕੁਤਬਦੀਨ ਐਬਕ ਕੋਲ ਇੱਕ ਗੁਲਾਮ ਵਜੋਂ ਵੇਚ ਦਿੱਤਾ ਸੀ। ਕੁਤਬਦੀਨ ਐਬਕ ਨੇ ਇਲਤੁਤਮਿਸ਼ ਨੂੰ ਆਪਣਾ ਜਵਾਈ ਬਣਾਇਆ। ਬਾਅਦ ਵਿੱਚ ਐਬਕ ਨੇ ਉਸ ਨੂੰ ਗਵਾਲੀਅਰ ਦਾ ਗਵਰਨਰ ਨਿਯੁਕਤ ਕੀਤਾ। ਬਾਰਾਂ ਸੌ ਗਿਆਰਾਂ ਵਿੱਚ ਇਲਤੁਤਮਿਸ਼ ਨੇ ਆਰਾਮ ਬਖਸ਼ ਨੂੰ ਹਰਾ ਦਿੱਤਾ ਅਤੇ ਸੁਲਤਾਨ ਬਣ ਗਿਆ। ਉਸ ਨੇ ਆਪਣੀ ਰਾਜਧਾਨੀ ਲਾਹੌਰ ਤੋਂ ਦਿੱਲੀ ਤਬਦੀਲ ਕਰ ਦਿੱਤੀ। ਇਸ ਦੌਰਾਨ ਮੰਗੋਲਾਂ ਦੇ ਨੇਤਾ ਚੰਗੇਜ਼ ਖਾਨ ਦੇ ਨਾਂ ਨਾਲ ਮਸ਼ਹੂਰ ਤੇਮੂਜਿਨ ਨੇ ਮੱਧ ਏਸ਼ੀਆ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਇਹ ਇਲਤੁਤਮਿਸ਼ ਦੇ ਰਾਜ ਦੌਰਾਨ ਹੀ ਸੀ ਜਦੋਂ ਚੰਗੇਜ਼ ਖਾਨ ਦੇ ਅਧੀਨ ਮੰਗੋਲਾਂ ਨੇ ਭਾਰਤ ਵੱਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਸੀ। ਪਰ ਚੰਗੇਜ਼ ਖਾਨ ਇਲਤੁਤਮਿਸ਼ ਦੇ ਸਾਮਰਾਜ ਵਿੱਚ ਦਾਖਲ ਹੋਏ ਬਿਨਾਂ ਹੀ ਘਰ ਵਾਪਸ ਪਰਤ ਆਇਆ। ਤੁਹਾਡੀ ਜਾਣਕਾਰੀ ਲਈ ਇਹ ਦੱਸ ਦਈਏ ਕਿ ਚੰਗੇਜ਼ ਖਾਨ ਨੇ ਆਪਣੇ ਸਮੇਂ ਦੀ ਗਿਆਰਾਂ ਪਰਸੈਂਟ ਆਬਾਦੀ ਨੂੰ ਇਕੱਲੇ ਨੇ ਖਤਮ ਕਰ ਦਿੱਤਾ ਸੀ।
ਇਲਤੁਤਮਿਸ਼ ਨੇ ਦਿੱਲੀ ਵਿਖੇ ਕੁਤੁਬ ਮੀਨਾਰ ਦਾ ਨਿਰਮਾਣ ਪੂਰਾ ਕੀਤਾ, ਜਿਸ ਦੀ ਕੁੱਲ ਉਚਾਈ ਦੋ ਸੌ ਅਠੱਤੀ ਫੁੱਟ ਹੈ, ਅਤੇ ਉਸਨੇ ਅਜਮੇਰ ਵਿਖੇ ਖਵਾਜਾ ਮੋਇਨੁਦੀਨ ਚਿਸ਼ਤੀ ਦੀ ਯਾਦ ਵਿੱਚ ਇੱਕ ਸ਼ਾਨਦਾਰ ਮਸਜਿਦ ਵੀ ਬਣਾਈ। ਇਲਤੁਤਮਿਸ਼ ਨੇ ਭਾਰਤ ਵਿੱਚ ਅਰਬੀ ਸਿੱਕਾ ਤੇ ਚਾਂਦੀ ਦਾ ਟੰਕਾ ਤੇ ਤਾਂਬਾ ਜ਼ੀਤਲ ਪੇਸ਼ ਕੀਤਾ। ਉਸਨੇ ਇਕਤਾ ਪ੍ਰਣਾਲੀ ਸ਼ੁਰੂ ਕੀਤੀ। ਉਸਨੇ ਦਲ ਚਾਲੀਸਾ ਵੀ ਸ਼ੁਰੂ ਕੀਤੀ, ਜੋ ਕਿ ਤੁਰਕਨ ਏ ਚਹਿਲਗਾਨੀ ਚਾਲੀ ਤੁਰਕ ਅਮੀਰਾਂ ਦੀ ਸਭਾ ਸੀ। ਤਰਾਇਨ ਦੀ ਤੀਜੀ ਲੜਾਈ ਬਾਰਾਂ ਸੌ ਪੰਦਰਾਂ ਵਿੱਚ ਇਲਤੁਤਮਿਸ਼ ਅਤੇ ਯਲਦੂਜ਼ ਵਿਚਕਾਰ ਲੜੀ ਗਈ ਸੀ। ਉਸਨੇ ਆਪਣੀ ਧੀ ਰਜ਼ੀਆ ਨੂੰ ਆਪਣਾ ਉੱਤਰਾਧਿਕਾਰੀ ਨਾਮਜ਼ਦ ਕੀਤਾ। ਇਸ ਤੋਂ ਬਾਅਦ ਰਜ਼ੀਆ ਦਿੱਲੀ ਦੀ ਕੁਰਸੀ ਤੇ ਬੈਠੀ। ਰਜ਼ੀਆ ਨੇ ਬਾਰਾਂ ਸੌ ਛੱਤੀ ਤੋਂ ਬਾਰਾਂ ਸੌ ਚਾਲੀ ਤੱਕ ਰਾਜ ਕੀਤਾ। rajiya sultan ਦਾ ਜਨਮ ਸਾਲ ਬਾਰਾਂ ਸੌ ਪੰਜ ਵਿੱਚ ਹੋਇਆ ਸੀ ਤੇ ਉਸਨੇ ਬਾਰਾਂ ਸੌ ਛੱਤੀ ਤੋਂ ਚਾਲੀ ਤੱਕ ਦੇਸ਼ ਉੱਤੇ ਰਾਜ ਕੀਤਾ। ਰਜ਼ੀਆ ਅਰਬੀ ਵਿੱਚ ਰਾੜੀਆ ਦਿੱਲੀ ਦੀ ਮਾਮਲੂਕ ਸਲਤਨਤ ਦੀ ਪਹਿਲੀ ਅਤੇ ਇਕਲੌਤੀ ਔਰਤ ਸ਼ਾਸਕ ਸੀ। ਇਲਤੁਤਮਿਸ਼ ਨੇ ਆਪਣੀ ਧੀ ਰਜ਼ੀਆ ਨੂੰ ਆਪਣਾ ਉੱਤਰਾਧਿਕਾਰੀ ਨਾਮਜ਼ਦ ਕੀਤਾ, ਪਰ ਦਿੱਲੀ ਦੇ ਕਾਜ਼ੀ ਅਤੇ ਵਜ਼ੀਰ ਨੇ ਰਕਨੁਦੀਨ ਫਿਰੋਜ਼ ਨੂੰ ਗੱਦੀ ਤੇ ਬਿਠਾਇਆ। ਜਦੋਂ ਮੁਲਤਾਨ ਦੇ ਗਵਰਨਰ ਨੇ ਬਗਾਵਤ ਕੀਤੀ ਤਾਂ ਉਸ ਬਗਾਵਤ ਨੂੰ ਦਬਾਉਣ ਲਈ ਰੁਕਨੁਦੀਨ ਨੇ ਮਾਰਚ ਕੀਤਾ। ਇਸ ਮੌਕੇ ਦੀ ਵਰਤੋਂ ਕਰਦਿਆਂ ਰਜ਼ੀਆ ਨੇ ਦਿੱਲੀ ਦੇ ਅਮੀਰਾਂ ਦੇ ਸਹਿਯੋਗ ਨਾਲ ਦਿੱਲੀ ਸਲਤਨਤ ਦੀ ਗੱਦੀ ਤੇ ਕਬਜ਼ਾ ਕਰ ਲਿਆ। ਉਸਨੇ ਇੱਕ ਗੁਲਾਮ ਯਾਕੂਤ ਨੂੰ ਸ਼ਾਹੀ ਘੋੜਿਆਂ ਦਾ ਮਾਸਟਰ ਨਿਯੁਕਤ ਕੀਤਾ। ਰਜ਼ੀਆ ਨੇ ਔਰਤ ਦੇ ਲਿਬਾਸ ਨੂੰ ਰੱਦ ਕਰ ਦਿੱਤਾ ਅਤੇ ਆਪਣੇ ਚਿਹਰੇ ਨੂੰ ਬੇਨਕਾਬ ਕਰਕੇ ਅਦਾਲਤ ਵਿੱਚ ਬੈਠੀ ਸੀ। ਉਹ ਸ਼ਿਕਾਰ ਲਈ ਵੀ ਜਾਂਦੀ ਸੀ ਤੇ ਫੌਜ ਦੀ ਅਗਵਾਈ ਵੀ ਕਰਦੀ ਸੀ। ਬਾਰਾਂ ਸੌ ਚਾਲੀ ਵਿੱਚ ਬਠਿੰਡੇ ਦੇ ਗਵਰਨਰ ਅਲਤੂਨੀਆ ਨੇ ਉਸ ਵਿਰੁੱਧ ਬਗਾਵਤ ਕਰ ਦਿੱਤੀ। ਉਹ ਬਗਾਵਤ ਨੂੰ ਦਬਾਉਣ ਲਈ ਵਿਅਕਤੀਗਤ ਤੌਰ ਤੇ ਗਈ, ਪਰ ਅਲਤੂਨੀਆ ਨੇ ਯਾਕੂਤ ਨੂੰ ਮਾਰ ਦਿੱਤਾ ਤੇ ਰਜ਼ੀਆ ਨੂੰ ਬਠਿੰਡੇ ਦੇ ਕਿਲ੍ਹਾ ਮੁਬਾਰਕ ਵਿੱਚ ਕੈਦ ਕਰ ਲਿਆ। ਇਸ ਦੌਰਾਨ ਤੁਰਕੀ ਦੇ ਰਿਆਸਤਾਂ ਨੇ ਇਲਤੁਤਮਿਸ਼ ਦੇ ਇੱਕ ਹੋਰ ਪੁੱਤਰ ਬਹਿਰਾਮ ਨੂੰ ਗੱਦੀ ਤੇ ਬਿਠਾਇਆ। ਰਜ਼ੀਆ ਨੇ ਅਲਤੂਨੀਆ ਨਾਲ ਵਿਆਹ ਕਰਵਾ ਲਿਆ ਅਤੇ ਦਿੱਲੀ ਵੱਲ ਚੱਲ ਪਈ, ਪਰ ਉਹ ਕੈਥਲ ਵਿਖੇ ਹਾਰ ਗਈ ਅਤੇ ਮਾਰ ਦਿੱਤੀ ਗਈ। ਬਾਰਾਂ ਸੌ ਛਿਆਲੀ ਵਿੱਚ ਬਲਬਨ ਇਲਤੁਤਮਿਸ਼ ਦੇ ਛੋਟੇ ਪੁੱਤਰ ਨਸੀਰੁਦੀਨ ਮਹਿਮੂਦ ਨੂੰ ਸੁਲਤਾਨ ਬਣਾਉਣ ਵਿੱਚ ਕਾਮਯਾਬ ਹੋ ਗਿਆ। ਇਸ ਤੋਂ ਬਾਅਦ ਆਇਆ ਬਲਬਨ ਦਾ ਯੁੱਗ, ਜੋ ਕਿ ਬਾਰਾਂ ਸੌ ਛਿਆਲੀ ਤੋਂ ਬਾਰਾਂ ਸੌ ਸਤਾਸੀ ਤੱਕ ਚੱਲਿਆ। ਗਿਆਸੁਦੀਨ ਬਲਬਨ ਨੇ ਸੁਲਤਾਨ ਨਸੀਰੁਦੀਨ ਮਹਿਮੂਦ ਦੇ ਨਾਇਬ ਜਾਂ ਰਾਜਪਾਲ ਵਜੋਂ ਸੇਵਾ ਨਿਭਾਈ। ਬਾਰਾਂ ਸੌ ਛਿਆਹਠ ਵਿੱਚ ਨਸੀਰੁਦੀਨ ਮਹਿਮੂਦ ਦੀ ਮੌਤ ਹੋ ਗਈ ਅਤੇ ਬਲਬਨ ਗੱਦੀ ਤੇ ਬੈਠ ਗਿਆ। ਉਹ ਜਾਣਦਾ ਸੀ ਕਿ ਰਾਜਸ਼ਾਹੀ ਨੂੰ ਅਸਲ ਖਤਰਾ ਚਾਲੀਸਾ ਕਹੇ ਜਾਂਦੇ ਅਹਿਲਕਾਰਾਂ ਤੋਂ ਸੀ। ਉਸਨੇ ਦਲ ਚਾਲੀਸਾ ਨੂੰ ਖਤਮ ਕਰ ਦਿੱਤਾ। ਬਲਬਨ ਦੇ ਅਨੁਸਾਰ ਸੁਲਤਾਨ ਧਰਤੀ ਉੱਤੇ ਰੱਬ ਦਾ ਪਰਛਾਵਾਂ ਸੀ, ਬ੍ਰਹਮ ਕਿਰਪਾ ਦਾ ਪ੍ਰਾਪਤਕਰਤਾ ਸੀ। ਬਲਬਨ ਨੇ ਕਠੋਰ ਅਦਾਲਤੀ ਅਨੁਸ਼ਾਸਨ ਅਤੇ ਨਵੇਂ ਰੀਤੀ ਰਿਵਾਜ ਜਿਵੇਂ ਕਿ ਸਜਦਾ ਅਤੇ ਪਾਈਬੋਸ ਨੂੰ ਰਈਸਾਂ ਉੱਤੇ ਆਪਣੀ ਉੱਤਮਤਾ ਨੂੰ ਸਾਬਤ ਕਰਨ ਲਈ ਪੇਸ਼ ਕੀਤੇ।
ਨੂੰ।
ਉਸਨੇ ਤੁਰਕੀ ਦੇ ਰਈਸਾਂ ਨੂੰ ਪ੍ਰਭਾਵਿਤ ਕਰਨ ਲਈ ਨਵਰੋਜ਼ ਦਾ ਫਾਰਸੀ ਤਿਉਹਾਰ ਵੀ ਸ਼ੁਰੂ ਕੀਤਾ। ਬਠਿੰਡੇ ਦਾ ਗਵਰਨਰ ਸ਼ੇਰ ਖਾਂ ਬਲਬਨ ਦੇ ਸਾਮਰਾਜ ਲਈ ਖਤਰਾ ਸੀ, ਇਸ ਲਈ ਉਸਨੇ ਉਸ ਨੂੰ ਮਾਰ ਦਿੱਤਾ। ਬਲਬਨ ਨੇ ਇੱਕ ਵੱਖਰਾ ਫੌਜੀ ਵਿਭਾਗ ਦੀਵਾਨ-ਏ-ਅਰਜ਼ ਦੀ ਸਥਾਪਨਾ ਕੀਤੀ ਅਤੇ ਫੌਜ ਦਾ ਪੁਨਰਗਠਨ ਕੀਤਾ। ਬਲਬਨ ਦੀ ਮੌਤ ਬਾਰਾਂ ਸੌ ਸਤਾਸੀ ਵਿੱਚ ਹੋਈ।
ਗੁਲਾਮ ਖਾਨਦਾਨ ਦੇ ਆਖਰੀ ਸ਼ਾਸਕ ਕੈਕੂਬਾਦ ਜਾਂ ਸ਼ਮਸੁਦੀਨ ਕੈਮਰੂਸ ਸਨ। ਇੱਥੇ ਗੁਲਾਮ ਰਾਜਵੰਸ਼ ਦੀ ਸਮਾਪਤੀ ਹੋ ਜਾਂਦੀ ਹੈ। ਇਸ ਤੋਂ ਬਾਅਦ ਖਿਲਜੀ ਰਾਜਵੰਸ਼ ਆਏਗਾ, ਉਸ ਤੋਂ ਬਾਅਦ ਤੁਗਲਕ ਰਾਜਵੰਸ਼, ਫਿਰ ਸੈਦ ਰਾਜਵੰਸ਼ ਤੇ ਫਿਰ ਲੋਧੀ ਰਾਜਵੰਸ਼। ਇਹਨਾਂ ਸਾਰੇ ਰਾਜਵੰਸ਼ਾਂ ਦੀ ਗੱਲ ਕਿਸੇ ਅਗਲੀ ਵੀਡੀਓ ਵਿੱਚ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਆਪਣੇ ਸਵਾਲ ਪੁੱਛਣੇ ਨਾ ਭੁੱਲਿਓ, ਤੇ ਐਵੇਂ ਹੀ ਘੱਟ ਸਮੇਂ ਵਿੱਚ ਵੱਧ ਜਾਣਕਾਰੀ ਹਾਸਲ ਕਰਨ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।